ਸਿਰਾ ਕਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੰਗੇਆਣੇ ਪੁਰਾਣੇ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ, ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ ਪੈਂਦਾ ਵਾ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਗਗਨਾ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਅੱਜ ਇਸ ਟਾਈਮ ਮੌਜੂਦ ਆ ਮਿੱਤਰੋ ਦੋ। ਦੋਵਾਂ ਜਾਨਵਰਾਂ ਦੀਆਂ ਬਾਕਮਾਲ ਤੁਹਾਨੂੰ ਡਿਟੇਲਾਂ ਦੇਣੀਆਂ ਵਾ। ਦੋਵੇਂ ਹੀ ਕੱਟੀਆਂ ਵਾ ਮਿੱਤਰੋ, ਕਿੰਨੀ ਕਿੰਨੀ ਉਮਰ ਦੀਆਂ ਵਾ, ਕੀ ਗੱਲਬਾਤ ਆ, ਖੋਲ ਕੇ ਆਪਾਂ ਤੁਹਾਨੂੰ ਦਿਖਾਉਣੀਆਂ ਨਹੀਂ, ਇੱਥੇ ਖੜੀਆਂ ਦੀ ਤੁਸੀਂ ਜੱਜਮੈਂਟ ਕਰਨੀ ਆ। ਖੁਰਲੀ ਤੋਂ ਉੱਪਰ ਇਹ 3-4 ਰਤੇ ਕੰਧ ਦੇ ਨਿੱਕੀ ਜਾਂਦੀ ਆ ਤੇ ਇੱਧਰਲੇ ਵਾਲੀ ਕੱਟੀ ਆ ਜਿਹੜੀ ਉਹ 5-4 ਰਤੇ ਖੁਰਲੀ ਤੋਂ ਉੱਪਰ ਜਾਂਦੀ ਆ। ਇੰਨਾ ਕੁ ਆਈਡੀਆ ਤੁਹਾਨੂੰ ਕੰਧ ਦਾ ਜਿਹੜਾ ਐਲਦੀ ਦਾ ਲਾ ਲਿਆ ਜੇ, ਮੰਨ ਲਓ ਕਹਿਣ ਤੋਂ ਭਾਵ ਆ ਵੀ ਤੁਹਾਨੂੰ ਤਜਰਬਾ ਹੋ ਜਾਊਗਾ ਬਾਈ। ਗੱਲਬਾਤ ਲਈ ਆਪਾਂ ਕਰ ਲੈਂਦੇ ਹਾਂ ਸਾਰੀ ਡਿਟੇਲ ਜਾਣਦਾ ਹੋਇਆ ਮੈਂ ਮਿਲੂੰਗਾ ਬਾਈ ਨੂੰ, ਮੇਰੇ ਨਾਲ ਬਾਈ ਗਗਨਾ ਹੋਊਗਾ, ਗੱਲਬਾਤ ਕਰਾਂਗੇ ਆਪਾਂ ਕੀ ਡਿਟੇਲ ਆ ਕੀ ਨਹੀਂ, ਸਾਰੀ ਗੱਲਬਾਤ ਕਰਦੇ ਆ ਬਾਈ। ਗਗਨੇ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਸਰਬੇ ਵੀਰੇ।
ਸਿਹਤਾਂ ਦੇ ਪਰਿਵਾਰ ਵੀਰੇ?
ਬਸ ਠੀਕ ਆ ਬਾਈ, ਮਹਾਰਾਜ ਦੀ ਮਿਹਰ ਆ।
ਚੜ੍ਹਦੀ ਕਲਾ ਸਾਰੇ?
ਹਾਂਜੀ ਹਾਂ, ਵਧੀਆ ਵੀਰੇ।
ਠੀਕ ਆ ਵੀਰੇ। ਅੱਛਾ ਗਗਨੇ ਬਾਈ, ਗੱਲ ਇਹ ਆ ਵੀ ਕੱਟੀਆਂ ਸੁਣੀਆਂ ਆਪਾਂ ਦੋ ਹਨਾ, ਦੋਵਾਂ ਕੱਟੀਆਂ ਨੂੰ ਡਿਟੇਲ ਦੱਸ ਦੇ ਮੇਰਾ ਵੀਰ, ਕਿੰਨੀ ਕਿੰਨੀ ਉਮਰ ਦੀਆਂ, ਕੀ ਇਹਨਾਂ ਦੇ ਮੁੱਲ ਵਾੜੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਦੇ ਦੇ।
ਹਾਂਜੀ ਹਾਂਜੀ।
ਆ ਪਹਿਲੇ ਨੰਬਰ ਤੇ ਚਿੱਟੇ ਮੂੰਹ ਵਾਲੀ ਕੱਟੀ ਆ ਜਿਹੜੀ, ਕਿੰਨੇ ਚਿਰ ਦੀ ਆ ਵੀਰੇ?
ਇਹ ਵੀਰੇ ਦੋਨੇ ਮੇਰੇ ਹਿਸਾਬ ਨਾਲ ਲਗਭਗ 14 ਕੁ ਮਹੀਨੇ ਦੀ ਉਮਰ ਦੇ ਹੋਣਗੇ।
ਮੰਨ ਲਾ ਵੀ ਇੱਕ ਨੂੰ 2 ਮਹੀਨੇ ਘੱਟ ਗਿਣ ਲਾ ਤੇ ਇੱਕ ਨੂੰ ਵੱਧ ਗਿਣਨਾ ਹਨਾ।
ਮਹੀਨਾ ਘੱਟ ਗਲਾ ਚ ਦੋ ਗਲਾ ਹੈ ਤਾਂ ਸੇਮ ਹੀ, ਇੱਕੋ ਜਿਹੀਆਂ ਤੇ, ਪਰ ਉਹ ਸਕਿਨ ਸਕੂਨ ਬੜੀ ਪਤਲੇ ਪਿੰਡੇ ਦੀਆਂ ਜਮਾਂ ਐ ਚਮੜੀ ਪਤਲੀ ਹੈ ਜਮਾਂ ਕਾਗਜ਼ ਵਰਗੀ।
ਠੀਕ ਆ ਵੀਰੇ। ਹਾਂ ਵੀ ਮੰਨ ਲਾ ਕਹਿਣ ਤੋਂ ਭਾਵੇਂ ਆ ਵੀ ਕੋਈ ਪੱਲੇ ਪਾਉਣਗੀਆਂ ਜਿਹੜਾ ਪਾਸਾ ਹਾਂ
ਇਹ ਕੱਟੀ ਜਿਹੜੀ ਇੱਧਰਲੀ ਹੈ ਬਾਈ ਦੇ ਖੱਬੇ ਹੱਥ ਖੜੀ, ਇਹਦੇ ਦੋ ਥਣ ਚਿੱਟੇ ਆ, ਦੋ ਕਾਲੇ ਆ।
ਇੱਕ ਸਾਈਡ ਤੇ ਹਨਾ।
ਹਾਂਜੀ, ਸੱਜੇ ਪਾਸੇ ਦੇ ਦੋ ਚਿੱਟੇ ਆ, ਦੋ ਕਾਲੇ ਆ।
ਮੂੰਹ ਮਾ ਬਹੁਤ ਸੋਹਣਾ ਯਾਰ। ਹਾਂ
ਕੁਦਰਤੀ ਕਰਮਾਂ ਵਾਲੀ ਦੇ ਥਣ ਪਹਿਲੀ ਵਾਰ ਸੱਜੇ ਪਾਸੇ ਦੇ ਚਿੱਟੇ ਹੋਏ ਆ, ਇਹਦੀ ਮੰਗ ਬਹੁਤ ਆ ਦੋ ਚਿੱਟੇ ਥਣਾਂ ਦੀ।
ਹਾਂ, ਇਹ ਮੰਗ ਵੀ ਹੈਗੀ ਆ। ਤੇ ਇੱਕ ਗੱਲ, ਇਹ ਬੰਤਰ ਲੇਵੇ ਦੀ ਕੁਆਲਿਟੀ ਬਣਾਈ ਜਦੋਂ ਸੋਹਣੀ ਬਹੁਤ ਤਿਆਰ ਹੋਊਗੀ। ਹਾਂ, ਸਿੰਗੀ ਸੁੰਗੀ ਵੀ ਪਤਲੀ ਆ ਜਮਾਂ ਹਨਾ।
ਹਾਂਜੀ ਹਾਂ, ਇਹ ਤਾਂ ਹੈ ਜਮਾਂ ਬਾਈ ਬਰੀਕ ਆ ਇਹਦਾ। ਉਹ ਸਿੰਗਾਂ ਦੇ ਉਮਰ ਦਾ ਪਤਾ ਲੱਗੀ ਜਾਂਦਾ ਵੀਰੇ, ਲੰਮੀਆਂ ਸਿੰਗੀਆਂ ਜਮਾਂ ਹਜੇ, ਠੀਕ ਹੈ ਨਾ।
ਹੂੰ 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 ਹਾਂ ਠੀਕ, ਉਹਦਾ ਅੱਧਾ ਸਿੰਗ ਚਿੱਟਾ ਵੀ ਹੈਗਾ ਇੱਕ ਦਾ ਹਨਾ।
ਮੂੰਹ ਮਾਂ ਬੜੇ ਪਤਲੇ ਆ। ਹਾਂਜੀ ਹਾਂ, ਇੱਕ ਦਾ ਵੀ ਚਿੱਟਾ ਇੱਧਰ ਜਿਹੜੀ ਖੱਬੇ ਪਾਸੇ ਖੜੀ ਆ।
ਹੂੰ ਹਾਂ। ਅੱਛਾ ਵੀਰੇ, ਇਹ ਕਾਲ ਜਿਹੜੀ ਪਹਿਲੇ ਨੰਬਰ ਤੇ ਖੜੀ ਹੈ ਚਿੱਟੇ ਮੂੰਹ ਵਾਲੀ ਕੱਟੀ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਹਾਂਜੀ, ਰੇਟ ਵੀਰੇ ਦੋਨਾਂ ਕੱਟਣੇ ਆਪਾਂ ਫੋਨ ਤੇ ਹੀ ਕਰਾਂਗੇ।
ਫੋਨ ਤੇ ਹੀ ਕਰਾਂਗੇ।
ਹਾਂਜੀ ਹਾਂ।
ਠੀਕ ਆ ਵੱਡੇ ਬਾਈ। ਤੇ ਜਿਹੜੀ ਇਹ 2 ਨੰਬਰ ਵਾਲੀ ਕੱਟੀ ਆ ਵੀਰੇ, ਮੰਨ ਲਾ ਇਹ ਵੀ ਕੱਟੀ ਚੰਗੀ ਆ ਯਾਰ ਹਨਾ, ਇਹਦੀ ਕੁਆਲਿਟੀ ਖੜਨੀ ਗੁੜਨੀ ਅੰਗ ਉਂਗ ਵੇਖ।
ਹਾਂ, ਇਹਦੀ ਵੀ ਬਰੀਕਾਂ ਬਰੂਕਾਂ ਇਹਨਾਂ ਵੀ ਕੱਟੀ ਦੀਆਂ ਬਹੁਤ ਆ, ਤੇ ਇਹਦੀ ਵੀ ਝੋਲੀ ਝਾਲੀ ਬਹੁਤ ਚੰਗੀ ਕੱਟੀ ਦੀ।
ਕਿ ਮੰਨ ਲਾ
ਹਾਂਜੀ
ਮੰਨ ਲਾ ਦੋਵਾਂ ਦਾ ਰੇਟ ਫੋਨ ਤੇ ਕਰ ਦਾਂਗੇ ਵੀ। ਇਹ ਮੰਨ ਲਾ ਇੱਕ 14-15 ਦੀ ਗੱਲ, ਇੱਕ 12-13 ਮਹੀਨਿਆਂ ਦੀ ਗੱਲ, ਇੱਥੇ ਆਈਡੀਆ ਲਾ ਲਈਏ ਵੀ ਹੋ ਹੁਣ ਸੇਮ ਹੀ ਹੋਣ, ਗੱਲ ਵੱਖਰੀ ਆ ਪਰ ਚੱਲ।
ਹਾਂ, ਦੋਨਾਂ ਦਾ ਰੇਟ ਫੋਨ ਤੇ ਹੋਊਗਾ। ਹਾਂਜੀ ਹਾਂ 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 ਹਾਂਜੀ, ਬਾ ਆਹ ਹੋਊਗੀ 13 ਕੁ ਮਹੀਨੇ ਦੀ ਮੇਰੇ ਹਿਸਾਬ ਨਾਲ, ਉਹ 14 ਨਾ 15 ਦੀ ਹੋਊਗੀ, ਬਾ ਇੱਥੇ ਹੋਊਗੀ ਉਹ ਦੂਜੀ ਕੱਟੀ।
ਹਾਂ ਤੇ ਖੁਰਲੀ ਦੇ ਕਿੰਨੇ ਰਾਤੇ ਆ ਤੇਰੀ ਕੰਧ ਦੇ ਲੱਗੇ ਹੋਏ?
ਬਾਈ ਖੋਰਨੇ ਦਾ ਆਈਡੀਆ ਯਾਨੀ ਫੀਤੇ ਨਾਲ ਮਿਣ ਕੇ ਤਾਂ ਦੱਸ ਦਿੰਦੇ ਆਪਾਂ,
ਫੀਤਾ ਹੈਗਾ?
ਭਾਲ ਲੈਂਦੇ ਉੱਥੇ ਹੋਊਗਾ।
ਠੀਕ ਹੈ ਯਾਰ, ਫਿਰ ਰਹਿਣ ਹੀ ਦੇ ਜਾਣੀ ਦਾ ਨਾ ਪਈਏ ਚੱਕਰ।
ਹਾਂ
ਮੈਂ ਕੱਦ ਦਾ ਆਈਡੀਆ ਆ ਜਾਊਗਾ ਅਗਲੇ ਨੂੰ ਯਾਰ ਹਨਾ।
ਹਾਂਜੀ ਹਾਂਜੀ,
ਮੈਂ 10 ਕੁ ਰਤੇ ਤਾਂ ਲੱਗੇ ਹੋਣਗੇ ਯਾਰ ਤੇਰੇ।
ਹੋ ਸਕਦਾ ਵੱਧ ਹੋਣ ਬਾਈ ਯਾਰ।
10-11 ਰਤੇ ਕੰਧ ਦੇ ਗਿਣ ਲਿਓ, 2-3 ਰਤੇ ਉੱਪਰ ਗਿਣ ਲਿਓ, ਮਾੜਾ ਤੇ 14-15 ਰਤਿਆਂ ਦੇ ਘੇਰਿਆਂ ਦੇ ਵਿੱਚ ਇਹਨਾਂ ਦੇ ਜਿਹੜੀ ਉਚਾਈ ਆ, ਲੰਬਾਈ ਤੁਸੀਂ ਆਪ ਵੇਖ ਲਿਓ ਆ ਕੇ। ਸੋਹਣੀਆਂ ਸੁਨੱਖੀਆਂ ਹੈਂ।
ਲੈ ਯਾਰ ਭਾਲ ਹੀ ਲੈਨੇ ਆਪਾਂ, ਦੇਖ ਹੀ ਲੈ।
ਲੈ ਫਿਰ ਸਾਰਾ। ਹਾਂ, ਆ ਇੱਧਰ ਵੇਖ, ਫੀਤਾ ਲਾਤਾ ਬਈ। ਕਿੰਨੇ ਆ ਬਈ ਫੁੱਟ?
ਇਹ
7.5।
2 ਫੁੱਟ ਤੇ 30 ਇੰਚ ਤੇ ਆ ਖੁਰਨੀ।
2 ਫੁੱਟ ਤੇ 30 ਇੰਚ। ਕੱਟੀ ਦਾ ਕੱਦ ਕਿਹੜੀ ਮਿਨੀ ਇੱਧਰਲੀ ਦਾ? ਲੈ ਅੱਜ ਫੀਤਾ ਲਾਤਾ ਬਾਈ।
ਕੱਟੀਆਂ ਦਾ ਵੀ ਅੱਜ ਪਹਿਲੀ ਵਾਰ ਕੱਦ ਬਣਾਉਣ ਲੱਗਾ ਬਾਈ।
ਹਾਂ, ਅੱਜ ਫੀਤਾ ਲਾਤਾ ਤੁਹਾਨੂੰ ਬਾਈ ਮੈਂ।
ਬਾਈ 4 ਫੁੱਟ ਤੋਂ ਥੋੜ੍ਹਾ ਕੋਈ ਘੱਟ ਆ।
ਤੇ ਇੱਧਰਲੀ ਬਾਈ?
ਇਹ ਵੀ ਇਹਨੂੰ ਹੀ ਹੋਊ, ਕੱਦ ਤਾਂ ਸੇਮ ਹੀ ਆ। ਖੜੀਆਂ ਇੱਕੋ ਜਿਹੇ ਥਾਂ ਉਵੇਂ ਜੇ। ਵੇਖੀ ਦੀਪ ਵੀਰੇ ਇਧਰ 3 ਫੁੱਟ ਕਿੰਨਾ? 43।
3 ਫੁੱਟ 43, 3 43, 3 43 ਹਨਾ।
3.43 ਇਹਦਾ।
ਲੈ ਵੀ ਮਿੱਤਰੋ, 3 ਫੁੱਟ ਤੇ 43 ਇੰਚ ਇਹਨਾਂ ਦਾ ਕੱਦ ਆ। ਫੀਤਾ ਲਾ ਕੇ ਤੁਹਾਡੀ ਤਸੱਲੀ ਕਰਾ ਦਈਏ, ਇਹਨਾਂ ਨੂੰ ਤੁਸੀਂ ਕੋਈ ਦੇਖੀਆਂ ਆਈਆਂ ਕਿਉਂ ਬਾਈ?
ਬਾਈ ਨਿੱਕੀਆਂ ਨਹੀਂ ਕੱਟੀਆਂ, ਪੂਰੀਆਂ ਸੌਖੀਆਂ ਕੱਦ ਵਾਲੀਆਂ ਬਣਨੀਆਂ, ਬਰੀਕੀਆਂ ਬਰੂਕਾਂ ਕੱਟੀਆਂ ਬਹੁਤ ਆ ਬਾਈ ਯਾਰ।
ਹਾਂ, ਉਮਰ ਦੇ ਹਿਸਾਬ ਨਾਲ ਬਹੁਤ ਸੋਹਣਾ ਕੱਦ ਆ ਬਾਈ। ਹਾਂ, 6-7 ਫੁੱਟ ਦੇ ਕਰੀਬ ਇਹਨਾਂ ਨੇ ਕੱਦ ਲਾ ਜਾਣਾ ਮਈਆਂ ਬਣਦੀਆਂ ਨੇ।
ਬਾਕੀ ਮੂੰਹ ਮਾਂ ਬਹੁਤ ਵਧੀਆ, ਪਤਲੇ ਆ ਜਮਾਂ।
ਲੋਲੇ ਪੋਲੀਆਂ ਜਿਹੀਆਂ ਹਨਾ।
ਹਾਂ, ਝੋਲੀਆਂ ਬੜੀਆਂ ਸਾਫ ਆ ਕੱਟੀਆਂ ਦੀਆਂ।
ਲੈ ਵੀ ਰੇਟ ਕਰੂਗਾ ਵੀਰਾ ਦੋਵਾਂ ਕੱਟੀਆਂ ਦਾ ਫੋਨ ਦੇ ਉੱਤੇ।
ਰੇਟ ਫੋਨ ਤੇ ਹੋਊਗਾ ਬਾਈ।
ਤੋਰ ਤੋਰ ਦੀਆਂ ਚੰਗੀਆਂ ਵਾ ਹਾਂ, ਕਿਉਂਕਿ ਇਹ ਭੱਜਦੀਆਂ ਸ਼ਰਾਰਤਾਂ ਕਰਦੀਆਂ ਤਾਂ ਨਹੀਂ ਖੋਲੀਆਂ।
ਤੋਰ ਤਾਰ ਦੀਆਂ ਵਧੀਆ, ਹੁਣ ਦੋਨੇ ਇੱਥੇ ਖੜੀਆਂ ਯਾਰ, ਕਿਹੜਾ ਖੋਲੂਗਾ। ਲਵੀ ਉਮਰ 'ਚ ਜਵਾਨੀ ਚੜ੍ਹਦੀ ਹੈ।
ਹਾਂ, ਵੀਡੀਓ ਨਹੀਂ ਇਹਨਾਂ ਨੇ ਸਹੀ ਬਣਾਉਣੀ ਜਦੋਂ ਖੋਲੀਆਂ। ਅੱਛਾ, ਕਿਹੜੇ ਵੀਰੇ ਇਹਨਾਂ ਦਾ ਰੇਟ, ਉਹ ਦੂਜਾ ਨੰਬਰ ਕਿਹੜੇ ਤੇ ਗੱਲ ਕਰਨਗੇ ਬਾਈ?
98034 98551।
ਜੀ। 98034 985 51, 98034 98551, ਇਸ ਨੰਬਰ ਤੇ ਕਰ ਲੈਣਗੇ ਵੀਰੇ ਹੁਣੇ ਤੁਹਾਡੇ ਨਾਲ ਮਿੱਤਰੋ ਗੱਲਬਾਤ।
51। ਹਾਂਜੀ।
ਨੰਬਰ ਲਾਤਾ ਵਾ ਸਕਰੀਨ ਦੇ ਉੱਤੇ ਤੇ ਤੁਸੀਂ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਪੁਰਾਣਾ ਲੰਗਿਆਂ ਦਾ, ਜ਼ਿਲ੍ਹਾ ਹੈਗਾ ਮੋਗਾ। ਤੇ ਆ ਮਈਆਂ ਤਾਂ ਨਹੀਂ ਵੇਚਣੀਆਂ ਵੀਰੇ ਹਜੇ ਫਿਰ?
ਨਹੀਂ ਵੀਰੇ, ਮੱਝਾਂ ਚੈੱਕ 'ਚ ਨਹੀਂ ਆਉਂਦੀਆਂ।
ਠੀਕ ਆ,
ਤੇ ਉਹ ਮੈਂ ਤਾਂ ਆਈ ਆ ਰਾਜਸਥਾਨੋਂ ਭਰ ਲਈ।
ਧਰ ਲਈ ਬਈ ਹੈਂ। ਠੀਕ ਆ,
ਆਹ ਉਰਲੀ ਆਈ ਆ ਬਾਰਡਰ ਦੇ ਕੋਲੋਂ, ਖੇਮਕਰਨ ਪਿੰਡ ਆ।
ਠੀਕ ਆ, ਉੱਥੋਂ ਹੈ।
ਹਾਂਜੀ, ਆ ਜਿਹੜੀ ਇੱਧਰਲੀ ਉਰਲੀ ਝੋਟੀ, ਇਹਨੂੰ ਭਲਾ ਦੁਪਹਿਰੇ ਗਾਈਆਂ ਵਾਂਗੂ ਦੁਪਹਿਰੇ ਬਹਿ ਜਾ 12 ਵਜੇ, 1:30 ਵਜੇ, ਜਦੋਂ ਮਰਜ਼ੀ ਬਹਿ, ਥਾਪੀ ਦੇ ਮਿਲ ਪੈਣਾ ਇਹਨੇ।
ਠੀਕ ਆ, ਥਾਪੀ ਤੇ ਮਿਲ।
ਕੋਈ ਬੱਚਾ ਨਹੀਂ ਇਹਦਾ।
ਠੀਕ ਹੈ, ਠੀਕ ਆ,
ਪਹਿਲੀ ਦਾ ਉਹ ਬੱਚਾ, ਉਹਨੇ ਮਾੜਾ ਜਿਹਾ ਆਸਰਾ ਬੱਚੇ ਦਾ ਹੀ ਲੈਣਾ ਬਾ, ਉਹਦਾ ਹੀ ਲਾ ਲੈਣਾ ਦੁੱਧ।
ਠੀਕ ਆ। ਦੁੱਧ ਕਿੰਨਾ, ਦੁੱਧ ਕਿੰਨਾ ਕਿੰਨਾ ਇਹਨਾਂ ਥੱਲੇ?
ਇਹਦਾ ਹੁਣ ਚੋਈਆਂ ਹੋਊਗਾ ਬਾਈ। ਇਸ ਵੇਲੇ ਦਾ ਹੋਊ 10 ਤੋਂ ਬਾਹਰ ਬਾਈ।
ਉਰਲੀ ਥੱਲੇ ਹੈ। ਠੀਕ ਠੀਕ ਹੈ।
ਹਾਂ, ਉਹ ਥੱਲੇ ਹੋਊ 11 ਕਿਲੋ ਦੁੱਧ ਹੁਣ।
ਜੇ ਕੋਈ ਇਰਾਦਾ ਬਣ ਗਿਆ ਤੇ ਗੱਲ ਤੈਅ ਬਹਿ ਗਈ ਤਾਂ ਦੇ ਵੀ ਦੇਵਾਂਗੇ ਫਿਰ।
ਚੈੱਕ ਕਰਾ ਕੇ ਵੇਚਾਂਗੇ ਬਾਈ ਯਾਰ। ਝੋਟੀਆਂ ਟੇਢੇ ਕੱਟ 'ਚ ਪਿਓਰ ਆ, ਜਾਤ ਵਾਲੀਆਂ ਨੀਲੀ ਦੇ।
ਵੀ ਤੇਰਾ ਇਰਾਦਾ ਕਿ ਚੈੱਕ ਕਰਾ ਦਈਏ ਹਨਾ, ਉਹਨਾਂ ਚਿਰ ਦੁੱਧ ਪੀ ਲਈਏ ਨਾਲੇ ਹਨਾ।
ਹਾਂ, ਆਹ ਤਾਂ ਬੰਦੇ ਨੇ ਜਿਹੜੇ ਤੋਂ ਲਈ ਆਪਾਂ, ਉਹਨੇ ਪਾਰਸ ਦੀ ਗਾਰੰਟੀ ਦਿੱਤੀ, ਪਾਰਸ ਤੋਂ ਗੱਭਣ ਸੀਮਨ ਤੋਂ, ਜਿਹੜਾ ਸੁਰਿੰਦਰ ਸੰਸਨੀਵਾਲ ਕੋਲੇ ਆ।
ਠੀਕ ਆ ਵੀਰੇ, ਠੀਕ ਆ ਵੀਰੇ,
ਤੇ ਉਹ ਪਤਾ ਨਹੀਂ ਆਪਾਂ ਨੂੰ ਕਿਹੜੇ ਤੋਂ ਆ, ਰਾਜਸਥਾਨ ਨੂੰ ਆਈ ਆ ਉਹ।
ਠੀਕ ਆ ਵੀਰੇ। ਭਰ ਲਈ ਮੈਂ ਹੈਂ।
ਹਾਂ, 11 ਕਿਲੋ ਦੁੱਧ ਆ ਵੀਰੇ ਉਹਦੇ ਥੱਲੇ, ਉਹ ਕੱਟਾ ਉਹਦਾ।
ਮੈਂ ਉਹਦੇ ਥੱਲੇ 10 ਕਿਲੋ ਦੁੱਧ ਹੀ ਆ ਉਹਦੇ ਥੱਲੇ ਮੈਂ ਥੱਲੇ। ਠੀਕ ਆ ਬਾਈ, ਉੱਤੇ।
ਤੇ ਬਣੀ ਉਹ ਵੀ 1.75 ਮਹੀਨੇ ਦੀ ਆ। ਆਹ ਦੋਵਾਂ ਦੇ ਨੇੜ ਹੋ ਚੱਲੀ ਤੇ ਆਪਾਂ ਚੈੱਕ ਕਰਾ ਕੇ ਉਦੋਂ ਵੇਖਾਂਗੇ ਵੇਚਣ ਦੀ ਵਿਚਾਰ।
ਠੀਕ ਆ ਵੀਰੇ, ਵੀ ਤੇਰਾ ਇਰਾਦਾ 20 ਕੁ ਦਿਨ ਹਜੇ ਹੋਰ ਰੁਕ ਜੀਏ ਹਨਾ।
ਹਾਂ ਹਾਂ ਹਾਂ।
ਠੀਕ ਆ ਬਾਈ। ਇਹਨੇ ਗਗਨੇ ਬਾਈ ਨੰਬਰ ਤਾਂ ਸਕਰੀਨ ਦੇ ਉੱਤੇ ਲਾਤਾ ਵਾ। ਪਿੰਡ ਪੁਰਾਣਾ ਲੰਗਿਆਂ ਦਾ, ਜ਼ਿਲ੍ਹਾ ਮੋਗਾ।